ਨੇ। ਦੇਖੋ, ਪੰਜਾਬ ਧਰਨੇ ਦੀ ਧਰਤੀ ਬਣਦਾ ਜਾ ਰਿਹਾ, ਹਰ ਜਗ੍ਹਾ, ਹਰ ਜਗ੍ਹਾ, ਹਰ ਮੋੜ ਤੇ, ਹਰ ਕੋਨੇ ਤੇ ਧਰਨਾ ਲੱਗ ਰਿਹਾ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਵੀ ਯਾਰ ਇਸ ਦੀ ਨੌਬਤ ਨਾ ਆਵੇ, ਲੋਕ ਆਪਣਾ ਕੰਮ ਕਰਕੇ ਖਾਣ, ਪੱਤਰਕਾਰ ਭਾਈਚਾਰੇ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ, ਪੁਲਿਸ ਪ੍ਰਸ਼ਾਸਨ ਵੀ ਆਪਣਾ ਕੰਮ ਕਰੇ, ਲੋਕਾਂ ਨੂੰ ਵੀ ਰਾਹਤ ਦਿੱਤੀ ਜਾਵੇ ਇਹਨਾਂ ਗੱਲਾਂ।
ਸਰਪੰਚ ਸਾਹਿਬ, ਤੁਸੀਂ ਅਕਸਰ ਆਪਾਂ ਇਕੱਠੇ ਮਿਲਦੇ ਜੁਲਦੇ ਰਹਿੰਦੇ ਆ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ, ਪੱਤਰਕਾਰ ਕਿੰਨੀ ਮਿਹਨਤ ਕਰਦੇ ਨੇ ਜੀ, ਤੇ ਜੇ ਉਹਨਾਂ ਦੇ ਨਾਲ ਵੀ ਇਦਾਂ ਇਹ ਕੁਝ ਹੋਊਗਾ ਜੀ, ਪੱਤਰਕਾਰਾਂ ਦੀ ਮਿਹਨਤ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਅਸੀਂ ਪੱਤਰਕਾਰਾਂ ਨੂੰ ਇਹ ਤਾਂ ਚੌਥਾ ਥੰਮ੍ਹ ਸਮਝਦੇ ਹਾਂ ਇਸ ਗੱਲ ਨੂੰ। ਪੱਤਰਕਾਰ ਤੋਂ ਬਿਨਾਂ, ਜੇ ਪਹਿਲਾਂ ਸਰਪੰਚ ਸਾਹਿਬ ਨੇ ਕਿਹਾ ਬਈ ਜਦੋਂ ਸਾਡਾ ਵੀ ਜਥੇਬੰਦੀ ਦਾ ਕੋਈ ਮਸਲਾ ਅੜਦਾ ਤਾਂ ਅਸੀਂ ਉੱਥੇ ਕਹਿੰਦੇ ਵੀ ਪੱਤਰਕਾਰਾਂ ਨੂੰ ਬੁਲਾ ਰਹੇ ਹਾਂ ਅਸੀਂ, ਤਾਂ ਪ੍ਰਸ਼ਾਸਨ ਦੇ ਉੱਤੇ ਦਬਾਅ ਪੈਂਦਾ ਤੇ ਉਹ ਸੱਚੀ ਬਣਾ ਕੇ ਲਿਖਦੇ ਨੇ, ਤਾਂ ਉਹ ਖਬਰ ਲੋਕਾਂ ਤੱਕ ਪਹੁੰਚਦੀ ਆ ਤੇ ਉਸ ਦਾ ਅਸਰ ਹੁੰਦਾ ਜੀ।
ਸਰਪੰਚ ਸਾਹਿਬ, ਜਿਹੜੀ ਦੂਸਰੀ ਧਿਰ ਹੈ ਜੀ, ਉਹਦੇ ਵਿੱਚ ਵੀ ਨਿਹੰਗ ਸਿੰਘ ਨੇ ਜੀ, ਉਹਨਾਂ ਦਾ ਕਹਿਣਾ ਹੈ ਵੀ ਸਾਡੇ ਨਾਲ ਜਿਹੜੀ ਹੈ ਪੁਲਿਸ ਨੇ ਸਾਨੂੰ ਇਨਸਾਫ ਦਿੱਤਾ ਹੈ, ਇਸ ਬਾਰੇ ਕੀ?
ਨਹੀਂ, ਕੋਈ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੜਾ ਮਸਲਾ ਹੋਰ ਪਾਸੇ ਸੀਗਾ, ਲੈ ਅਸੀਂ ਹੋਰ ਪਾਸੇ ਗਏ ਸੀ, ਪ੍ਰਵਾਸੀਆਂ ਦਾ ਸੀ, ਉਸ ਤੋਂ ਇਹ ਮੋੜ ਕੱਟ ਗਿਆ। ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਪੱਤਰਕਾਰ ਵੀ ਆਪਣੇ, ਤੁਸੀਂ ਵੀ ਆਪਣੇ ਹੋ, ਤੇ ਆਪਾਂ ਇਹਨੂੰ ਬੈਠ ਕੇ ਮਸਲੇ ਨੂੰ ਹੱਲ ਕੀਤਾ ਜਾਵੇ। ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਟੇਬਲ ਟਾਕ ਤੇ ਬੈਠ ਕੇ ਇਸ ਦਾ ਮਸਲੇ ਦਾ ਜਿਵੇਂ ਵੀ ਤੁਸੀਂ ਚਾਹੁੰਦੇ ਹੋ ਇਹਦਾ ਹੱਲ ਆਪਾਂ ਕਰਨ ਲਈ ਤਿਆਰ ਹਾਂ। ਸਾਡੀਆਂ ਜਥੇਬੰਦੀਆਂ ਵੱਲੋਂ ਵੀ ਇਹ ਬੇਨਤੀ ਆ ਕਿ ਅਸੀਂ ਵੀ ਸਾਤੋਂ ਜਿਹੜਾ ਸਹਿਯੋਗ ਲੈਣਾ ਹੋਇਆ ਲੈ ਕੇ ਆਪਾਂ ਇਸ ਮਸਲੇ ਨੂੰ ਬੈਠ ਕੇ ਹੱਲ ਕਰੀਏ।
ਨਾਲੇ ਸਰਪੰਚ ਸਾਹਿਬ, ਦੇਖੋ, ਵੱਡੀ ਗੱਲ ਤਾਂ ਇਹ ਵੀ ਹੈ, ਜੇ ਪੱਤਰਕਾਰ ਵੀਰ ਵੀ ਉੱਥੇ ਗਏ ਨੇ ਕਵਰੇਜ ਵਾਸਤੇ, ਉਹ ਵੀ ਤਾਂ ਸਮਾਜ ਦੇ ਭਲੇ ਵਾਸਤੇ ਗਏ ਨੇ, ਉਹ ਕਿਹੜਾ ਆਪਣੇ ਇਕੱਲਿਆਂ ਵਾਸਤੇ ਗਏ ਨੇ?
ਹਾਂਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਵੀ ਤਾਂ ਜਾਇਜ਼ ਮੁੱਦੇ ਵਾਸਤੇ ਆਵਾਜ਼ ਚੱਕੀ ਹੈ।
ਹਾਂ, ਨਹੀਂ ਇਸ ਤਰ੍ਹਾਂ ਫਿਰ ਗਾਹਾਂ ਨੂੰ ਪੱਤਰਕਾਰ ਕਿਵੇਂ ਆ ਜਾਣਗੇ ਜੀ? ਜਾਂ ਉਹ ਸਾਨੂੰ ਜਦੋਂ ਅਸੀਂ ਬਾਈਟ ਕਰਦੇ ਹਾਂ ਤੁਸੀਂ ਸਾਡੇ ਤੋਂ ਐਫੀਡੇਵਿਟ ਲਿਆ ਕਰੋਗੇ, ਕਿਉਂ ਜੀ?
ਬਿਲਕੁਲ ਸਹੀ ਗੱਲ ਹੈ ਜੀ, ਸਾਡੇ ਦਿਲ ਤੇ ਅਸਰ ਪਊ ਇਸ ਚੀਜ਼ ਦਾ ਜੀ।
ਵੀ ਤੁਸੀਂ ਅਸੀਂ ਕਿੱਥੇ ਐਫੀਡੇਵਿਟ, ਅਸੀਂ ਦਿਹਾੜੀ ਤੇ ਆਪਾਂ ਪੰਜ ਪੰਜ ਵਾਰ ਵੀ ਬਾਈਟ ਕਰਦੇ ਹਾਂ ਜੀ, ਕਿਤੇ ਧਰਨਾ ਲੱਗਿਆ ਹੋਇਆ ਜਾਂ ਕਿਤੇ ਲੱਗਿਆ। ਦੇਖੋ, ਇਹ ਗੱਲਾਂ ਇੰਨੀਆਂ ਕਾਨੂੰਨ ਦੇ ਉੱਤੇ ਆ ਕੇ ਨਹੀਂ ਨਿਬੜਦੀਆਂ ਹੈਗੀਆਂ। ਜਿਹੜੀ ਬਾਈਟ ਕੋਈ ਵੀ ਬਾਈਟ ਦਿੰਦਾ ਤਾਂ ਉਹ ਬਾਈਟ ਜ਼ਿੰਮੇਵਾਰੀਆਂ ਦਿੰਦਾ, ਤੁਸੀਂ ਉਹ ਬਾਈਟ ਨੂੰ ਗਾਹਾਂ ਚਲਾਉਂਦੇ ਹੋ, ਤੇ ਜੇ ਉਹ ਬੰਦਾ ਉਸ ਤੋਂ ਮੁਨਕਰ ਹੁੰਦਾ ਤਾਂ ਉਹਨੂੰ ਇਸ ਤਰ੍ਹਾਂ ਨਹੀਂ ਹੁਣ ਕਰਨਾ ਚਾਹੀਦਾ ਸੀ।
ਇੱਕ ਸਰਪੰਚ ਸਾਹਿਬ, ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਆ ਵੀ ਜਿਵੇਂ ਹੁਣ ਅੱਜ ਬਹੁਤ ਵੱਡਾ ਪ੍ਰੋਟੈਸਟ ਸੀਗਾ, ਇਹਦੇ ਵਿੱਚ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਆਉਣਾ ਨਹੀਂ ਸੀ ਚਾਹੀਦਾ ਜੀ ਆ ਕੇ ਉਹਨਾਂ ਨੂੰ, ਕਿਉਂਕਿ ਮੀਡੀਆ ਦਾ ਕੰਮ ਸੀਗਾ ਜੀ ਜਥੇਬੰਦੀਆਂ ਸਾਰੀਆਂ।
ਦੇਖੋ, ਉਹਨਾਂ ਦਾ ਆਪਣਾ ਐਡਵਾ ਜੀ, ਤੇ ਅਸੀਂ ਉਹਨਾਂ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਨੂੰ ਬਹਿ ਕੇ ਹੱਲ ਕਰੋ। ਇਸ ਤਰ੍ਹਾਂ ਨਾਲ ਜੇ ਟਕਰਾਅ ਚਾਹਾਂਗੇ ਤਾਂ ਇਹ ਮਸਲਾ ਗੰਭੀਰ ਰੂਪ ਧਾਰਨ ਕਰ ਦਿੰਦਾ। ਜੇ ਟਕਰਾਅ ਦੇ ਵਿੱਚ ਮਸਲਾ ਫਿਰ ਵੀ ਇੱਥੇ ਆ ਕੇ ਨਿਬੜਨਾ, ਤੁਸੀਂ ਜਿੱਥੇ ਮਰਜ਼ੀ ਹੋਵੋ ਤਾਂ ਧਰਨੇ ਮੁਜ਼ਾਹਰੇ ਹੋਣਗੇ, ਹੋਰ ਐਕਸ਼ਨ ਸਖਤ ਲਊ ਤੁਹਾਡਾ ਪੱਤਰਕਾਰ ਭਾਈਚਾਰਾ, ਲੋਕਾਂ ਦਾ ਹੋਰ ਰੋਹ ਵਧੂਗਾ। ਇਸ ਦੇ ਕਰਕੇ ਕਹਿੰਦੇ ਆ ਵੀ ਇਸ ਨੂੰ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ, ਜਿਵੇਂ ਵੀ ਨਿਬੜਦਾ, ਬਹਿ ਕੇ ਨਿਬੜ ਜਾਣਾ ਮਸਲਾ, ਕੋਈ ਵੱਡੀ ਗੱਲ ਨਹੀਂ।
ਬਹੁਤ ਧੰਨਵਾਦ ਤੁਹਾਡਾ Sarpanch ਸਾਹਿਬ, ਬਹੁਤ ਧੰਨਵਾਦ।
Thank you.